Hello guys, welcome back to my YouTube channel Ranjit Farmer vlog. I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਨਿਊ ਵਲੌਗ। ਆਪਾਂ ਆ ਚੁੱਕੇ ਹਾਂ ਵੀਰੋ ਮੋਟਰ ਤੇ, ਤੇ ਜਿੰਨੇ ਵੀ ਮੇਰੇ ਵੀਡੀਓ ਵੀਰ ਦੇਖਦੇ ਨੇ, ਸਾਰੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਜੁੜੇ ਰਹੋ ਵਲੌਗ ਨਾਲ। ਦਿਖਾਉਂਦੇ ਹਾਂ ਤੁਹਾਨੂੰ ਆਪਾਂ ਮੋਟਰ ਦਾ ਦੌਰਾ। ਤੇ ਵੀਰੋ, ਆਪਾਂ ਆ ਗਏ ਸੀ ਮੋਟਰ ਤੇ। ਆ ਦੇਖੋ, ਜਿਹੜਾ ਬਾਜਰਾ ਤੁਹਾਨੂੰ ਮੈਂ ਪਿਛਲੇ ਬਲੌਗਾਂ 'ਚ ਦਿਖਾਇਆ, ਬੜਾ ਬੜਾ ਹੋ ਗਿਆ ਸੀ ਤੇ ਇੱਕ ਦਿਨ ਮੀਂਹ ਪੈ ਗਿਆ ਸੀ, ਬਰਸੀਨ ਵੱਢ ਨਹੀਂ ਹੋਇਆ। ਤੇ ਤੁਸੀਂ ਆਹ ਦੇਖੋ, ਬਾਜਰਾ ਹੁਣ ਵੱਢ ਲਿਆ ਆਪਾਂ ਨੇ। ਇੱਕ ਦਿਨ ਦੇ ਕੱਖ ਤਾਂ ਹੋਏ ਗਏ ਤੇ ਬਹੁਤ ਵਧੀਆ ਬਾਜਰਾ ਸੀ। ਹੁਣ ਆਹ ਦੇਖੋ, ਜਿਹੜਾ ਆਪਾਂ ਨੇ ਇਹ ਦੂਈ ਵਾਰ ਵੱਢ ਲਿਆ। ਹੁਣ ਤੁਹਾਨੂੰ ਮੈਂ ਚੀਜ਼ ਦਿਖਾਉਣਾ ਵੀਰੋ। ਆਹ ਦੇਖੋ, ਆਹ ਬਾਜਰਾ ਉਰ ਤੋਂ ਵੱਢ ਲਿਆ ਮਾੜਾ ਜਿਹਾ, ਇਹਨਾਂ ਨੇ ਥੱਲੇ ਤੋਂ ਵੱਢ ਲਿਆ, ਇਹ ਮਾੜਾ ਜਿਹਾ ਉੱਤੋਂ ਵੱਢਣਾ ਸੀ। ਚਲੋ ਕੋਈ ਗੱਲ ਨਹੀਂ। ਆਹ ਹੁਣ ਆਹ ਦੇਖੋ, ਇਹਦੇ ਵਿੱਚੋਂ ਨਿਕਲ ਵੀ ਆਇਆ ਫੁੱਟਣ। ਆਹ ਦੇਖੋ, ਹੁਣ ਇਹਦੇ ਵਿੱਚੋਂ ਫੁੱਟਣ ਲੱਗ ਗਿਆ। ਆਹ ਸਾਰੇ ਬੂਟਿਆਂ 'ਚੋਂ ਇੱਕ ਇੱਕ ਕਲਮ ਹੋਰ ਨਿਕਲਣੀ ਆ ਹੁਣ, ਤੇ ਗਾਹਾਂ ਵੀ ਸੂਗਾ ਇੱਧਰ ਨੂੰ। ਆਹ ਦੇਖੋ, ਇਹ ਸਾਰਾ ਸੂ ਪੈਣਾ ਵੀਰੋ, ਬਾਜਰਾ ਸਾਰਾ ਯਾਨੀ ਕਿ ਫੁੱਟਿਆ ਹੋਊਗਾ। ਅਰੇ ਹੁੰਦਾ ਬਹੁਤ ਛੇਤੀ ਆ ਵੀਰੋ, ਚਰੀ ਮੱਕੀ ਨਾਲੋਂ ਦਿਨਾਂ 'ਚ ਹੁੰਦਾ, ਫੁੱਟਦਾ ਬਹੁਤ ਛੇਤੀ ਆ। ਤੇ ਆਹ ਜਿਹੜੀਆਂ ਵੀਰੋ ਆਪਾਂ ਬੇਲਾਂ ਦੀ ਗੜਾਈ ਕਰੀ ਸੀ, ਦੇਖੋ ਕਿਆ ਟੌਪ ਦੀਆਂ ਹੋ ਗਈਆਂ ਬੇਲਾਂ। ਆਹ ਦੇਖੋ, ਆਹ ਬੇਲਾਂ ਦਾ ਪੌੜੀਆਂ ਕੁਆੜ ਬਹੁਤ ਸੀ, ਆਹ ਗੁੜਤੀਆਂ ਸੀ। ਦੇਖੋ, ਆਹ ਟੌਪ ਦੀਆਂ ਬੇਲਾਂ ਹੋ ਗਈਆਂ ਐਨ ਪੂਰੀਆਂ। ਮਿਰਚਾਂ ਦੇ ਬੂਟੇ ਫੇਰ ਫੁੱਟੇ ਆਏ। ਦੇਖੋ, ਬੇਲਾਂ ਵੀ ਸਾਰੀਆਂ ਓਕੇ ਨੇ, ਕੋਈ ਭੁੰਡੀ ਸੁੰਡੀ ਨਹੀਂ ਹੈਗੀ ਇਹਨਾਂ ਨੂੰ। ਆਹ ਮੌਸਮ ਹੈ ਬੇਲਾਂ ਦਾ ਵੀਰੋ। ਤੇ ਇੱਕ ਚੀਜ਼ ਹੋਰ ਵੀਰੋ, ਆਹ ਜਿਹੜੀ ਬੇਲ ਆਪਾਂ ਤੁਹਾਨੂੰ ਦਿਖਾਇਆ ਸੀ, ਜਾਲ ਬੁਣਤਾ ਸੀ, ਦੇਖੋ ਆਹ ਆਹ ਬੇਲ ਨੇ ਦੇਖੋ ਕਿੰਨੀ ਗਰੋਥ ਕਰ ਲਈ ਆ ਆਪਣੀ। ਸਿਰਫ ਇੱਕ ਟਾਹਣੀ ਇਹਦੀ ਫੁੱਟੀ ਵੀ ਸੀ ਜਿੱਦਣ ਇਹ ਟੰਗੀ ਆ, ਬਸ ਆਹ ਸੁੱਕੀ ਲੱਟ ਤਾਰਾਂ ਲਟਕਾਤੀ ਸੀ। ਦੇਖੋ ਪੂਰੀ ਹਰੇਵਾਈ, ਜਿਉਂ ਜਿਉਂ ਇਹਦਾ ਮੌਸਮ ਆ ਰਿਹਾ ਕਿਵੇਂ ਉੱਤੇ ਨੂੰ ਜਾ ਰਹੀ ਆ, ਬਲਦੀ ਉਹ ਤਾਰਾਂ ਤੇ ਨੂੰ ਜੱਫੀਆਂ ਪਾਉਂਦੀ ਹੋਈ ਜਾ ਰਹੀ ਆ ਬੇਲ, ਲਟਾਂ ਗਾਹਾਂ ਗਾਹਾਂ। ਇਹਨੇ ਵੀਰੋ ਸਾਰਾ ਸ਼ੈੱਡ ਢੱਕ ਲੈਣਾ, ਥੱਲੇ ਨੂੰ ਲਟਕੂ ਔਰ ਉੱਪਰ ਨੂੰ ਵੀ ਚੜੂਗੀ ਹਲੇ। ਫਿਰ ਇਹਦੇ ਤੁਹਾਨੂੰ ਅੰਗੂਰ ਲੱਗੇ ਵੀ ਦਿਖਾਵਾਂਗੇ ਬੇਲ ਤੇ, ਬਹੁਤ ਵਧੀਆ ਅੰਗੂਰ ਲੱਗਦੇ ਨੇ ਜਿੰਨੇ ਕਹਿ ਦੋ। ਤੇ ਵੀਰੋ, ਇੱਕ ਆਪਾਂ ਨਾ ਜਾਮਣ ਦੇ ਥੱਲੇ ਟੋਆ ਮਾਰ ਦਿੰਦੇ ਹਾਂ ਇਸ ਸਾਲ, ਤਾਂ ਜੋ ਪਾਣੀ ਆ ਸਕੇ, ਪਾਣੀ ਨਾਲੇ ਫਲ ਪੈਂਦਾ ਬੂਟੇ ਨੂੰ। ਤੇ ਤੁਹਾਨੂੰ ਇੱਕ ਹੋਰ ਸਕੀਮ ਲੱਗੀ ਵੀ ਦਿਖਾ ਦਿੰਦੇ ਹਾਂ ਵੀਰੋ। ਆਹ ਦੇਖੋ, ਆਹ ਦੇਖੋ ਵੀਰੋ, ਗਠੇ ਨਾ ਉੱਪਰੋਂ ਇਹ ਭੂੰਖਾਂ ਜ਼ਿਆਦਾ ਮੱਲਣ ਲੱਗ ਗਈਆਂ ਸੀ, ਕਿਉਂਕਿ ਪਤਾ ਨਹੀਂ ਪਨੀਰੀ ਉਹ ਪੱਕੜੀ ਤੀ, ਨਿਸਰਨ ਲੱਗ ਗਈ ਪਨੀਰੀ। ਤੇ ਆਹ ਭੂੰਖ ਹੁਣ ਦੇਖੋ, ਆਹ ਦੇਖੋ, ਆਹ ਡੋਡੀ ਪੈ ਗਈ ਇਹਨੂੰ ਬੀਜ ਦੀ। ਦੇਖੋ, ਇਹ ਗਲਤ ਆ, ਹਲੇ ਮੌਸਮ ਇਹਦਾ ਗੱਠਾ ਥੱਲੋਂ ਹਲੇ ਇੰਨਾ ਇੰਨਾ ਕੁ ਹੋਇਆ ਤੇ ਅਸੀਂ ਨੇ ਦਾਤ ਨਾਲੇ ਵੱਢਤਾ। ਦੇਖੋ, ਗੱਠਿਆਂ ਦੀ ਭੂੰਖਾਂ ਉੱਪਰੋਂ ਦਾਤ ਨਾਲ ਲਾਤੀਆਂ। ਦੇਖੋ ਵੀਰੋ, ਵੱਢੀਆਂ ਹੋਈਆਂ, ਸ਼ਾਇਦ ਕੈਮਰੇ 'ਚ ਸਹੀ ਆ ਨਹੀਂ ਰਹੀਆਂ। ਤੇ ਹੁਣ ਦੇਖੋ, ਉੱਪਰੋਂ ਵੱਢਤੀਆਂ ਦਾਤ ਨਾਲ ਭੂੰਖਾਂ ਸਾਰੀਆਂ, ਓਕੇ ਕਰਤੀਆਂ। ਹੁਣ ਇਹ ਗੱਠੇ ਦੀ ਗਰੋਥ ਥੱਲੇ ਨੂੰ ਹੋ ਗਈ ਤੇ ਉੱਪਰ ਨੂੰ ਭੂੰਖ ਨਹੀਂ ਚੱਲੂਗੀ। ਤੇ ਆਹ ਵੀਰੋ, ਜਿਹੜਾ ਮੱਕੀ ਬੀਜੀ ਵੀ ਆ, ਇਹਦੇ ਵਿੱਚ ਬੀਜ ਘੱਟ ਸੀ, ਪਤਾ ਨਹੀਂ ਜੰਮ ਘੱਟ ਹੋਇਆ ਇਹਦਾ ਉਹ ਟਾਈਮ। ਤੇ ਆਹ ਚਰੀ ਦਾ ਛਿੱਟਾ ਦੇਤਾ ਸੀ ਵਿੱਚ ਆਪਾਂ ਨੇ। ਚਰੀ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਹੋਈ ਵੀ।
ਚਰੀ ਕਿੱਥੇ ਆ ਚਰੀ? ਆਹ ਦੇਖੋ, ਆਹ ਦੇਖੋ ਚਰੀ ਦਾ ਬੂਟਾ, ਦੇਖੋ ਗਰੋਥ ਕਰ ਰਿਹਾ ਵਿੱਚ। ਇਹ ਵੀਰੋ ਆਪਾਂ ਨੇ ਕਹੀ ਇੱਕ ਟਾਂਡੇ ਤਾਂ ਮੱਲ ਗਏ ਨੇ, ਆਪਾਂ ਨੇ ਕਹੀ ਨਾਲ ਗਡਾਈ ਕਰਤੀ ਸੀ ਆ ਸਾਰੇ ਖੇਤ ਦੀ ਮੱਕੀ ਵਾਲੀ। ਕੋਈ ਵੀ ਚੀਜ਼ ਆ ਵੀਰੋ, ਤੁਹਾਨੂੰ ਪਤਾ ਹੈ ਖੁਰਪੇ ਦੀ ਆਣੇ ਹੁੰਦੀ ਆ, ਕਿਉਂਕਿ ਜੜ੍ਹਾਂ ਨੂੰ ਜਦ ਤੱਕ ਖੁਰਪਾ ਨਹੀਂ ਲੱਗਦਾ, ਪੋਲ ਨਹੀਂ ਹੁੰਦੀ ਥੱਲੇ, ਤਾਂ ਉਹ ਚੀਜ਼ ਗਰੋਥ ਨਹੀਂ ਕਰਦੀ ਹੈਗੀ, ਠੀਕ ਆ। ਅਤੇ ਤੁਹਾਨੂੰ ਹੁਣ ਵੀਰੋ ਚੱਪਣ ਕੱਦੂਆਂ ਦੀ ਬੇਲਾਂ ਦਿਖਾਉਣਾ, ਵਿੱਚੋਂ ਕਿਆ ਵਧੀਆ ਫੁੱਲ ਆਇਆ ਵਾ ਅਤੇ ਕਿੰਨੀ ਗਰੋਥ ਕਰ ਰਹੇ ਨੇ ਬੂਟੇ। ਆਹ ਦੇਖੋ ਮਿਰਚਾਂ ਮੁਰਚਾਂ ਲਾਤੀਆਂ ਸੀ, ਚੱਲ ਪਿਆ ਸਾਰਾ ਮਾਲ। ਅਤੇ ਚੱਪਣ ਕੱਦੂ ਦਾ ਵੀਰੋ ਲੱਗ ਵੀ ਗਏ ਆਪਾਂ ਤੋੜਨ। ਆਹ ਦੇਖੋ, ਦੇਖੋ ਕਿਆ ਟੌਪ ਦੇ ਫੁੱਲ, ਦੇਖੋ ਕਿੰਨਾ ਆਇਆ ਵਾ। ਇਹ ਚੱਪਣ ਕੱਦੂ ਨੇ। ਇੱਕ ਹੋਰ ਦੇਖੋ ਵੈਰਾਈਟੀ ਤੁਹਾਨੂੰ ਦਿਖਾਉਣਾ ਚੱਪਣ ਕੱਦੂ ਦਾ ਡਿਜ਼ਾਈਨ ਵੀਰੋ। ਆਹ ਦੇਖੋ ਕਿਹੋ ਜਿਹਾ ਪੇਠਾ, ਪੇਠੇ ਪੇਠੇ ਨਾਲ ਦੇ ਮਾਡਲ ਨਾਲ ਦਾ ਚੱਪਣ ਕੱਦੂ ਆ। ਆਹ ਦੇਖੋ ਲੱਗੇ ਵਿੱਚ ਛੋਟੇ ਛੋਟੇ ਚੱਪਣ ਕੱਦੂ। ਇਹ ਸਬਜ਼ੀ ਬਹੁਤ ਟੌਪ ਦੀ ਬਣਦੀ ਹੈ ਵੀਰੇ, ਇੱਕ ਤਾਂ ਘੁਲਦੀ ਆ ਸਬਜ਼ੀ ਐਨ ਵਧੀਆ, ਜਿੱਦਾਂ ਕਹਿ ਦੋ ਨਾ ਵੀ ਤਰੀ ਵਾਲੀ ਗਾੜ੍ਹੀ ਬਣ ਗਈ। ਚੱਪਣ ਕੱਦੂਆਂ ਦੀ ਵੀ ਘੁਲਦੀ ਐਨ ਸਬਜ਼ੀ ਬਹੁਤ ਵਧੀਆ ਟੌਪ ਦੀ ਬਣਦੀ ਆ। ਆਹ ਦੇਖੋ ਬੇਲਾਂ ਮਜ਼ਬੂਤ ਨੇ ਪੂਰੀਆਂ, ਯਾਨੀ ਕਿ ਵੀਰੋ ਜਦ ਤੱਕ ਤਾਂ ਹੈਗੀ ਆ ਬੇਲ ਐਡੀ ਕੁ ਐਡੀ ਕੁ, ਜਦ ਤੱਕ ਇਹਨੂੰ ਮਾਰ ਪੈਂਦੀ ਆ। ਆਹ ਭੁੰਡੀ ਤੋਂ ਤੁਹਾਨੂੰ ਦਿਖਾਈ ਦਿੰਦਾ, ਆਹ ਦੇਖੋ ਆਹ ਲਾਲ ਭੁੰਡੀ, ਪਰ ਇਹ ਪੱਤੇ 'ਤੇ ਬੈਠੀ ਐਂ ਗਲੀਆਂ ਕਰ ਦਿੰਦੀ ਆ ਸੁਰਾਖ। ਤੁਹਾਨੂੰ ਦਿਖਾ ਦਿੰਦਾ, ਆਹ ਪੱਤਾ ਦੇਖੋ ਜਿਵੇਂ ਆਹ ਦੇਖੋ ਹੋਇਆ ਵਾ ਇੱਕਣ। ਅਤੇ ਸਪਰੇਅ ਇੱਕ ਦੋ ਵਾਰ ਕਰਤੀ, ਪਰ ਹੁਣ ਆਹ ਬੜੇ ਪੱਤੇ ਨੂੰ ਇਹਨੂੰ ਕੋਈ ਨੁਕਸਾਨ ਨਹੀਂ ਕਰ ਰਹੀ, ਕਿਉਂਕਿ ਬੜਾ ਪੱਤਾ ਮੈਨੂੰ ਲੱਗਦਾ ਇਹ ਤੋਂ ਚੱਬਿਆ ਚੁੱਬਿਆ ਨਹੀਂ ਜਾਂਦਾ। ਅਤੇ ਆਹ ਦੇਖੋ ਆਹ ਖੀਰੇ ਦੀਆਂ ਬੇਲਾਂ ਨੇ, ਫੁੱਲ ਲੱਗ ਚੁੱਕਿਆ, ਖੀਰਾ ਵੀ ਲੱਗੂਗਾ ਹੁਣ। ਗੰਨੇ ਦੀ ਗਡਾਈ ਵੀਰੋ ਕਰਤੀ ਤੀਹ ਵਾਰ, ਠੀਕ ਹੈ ਜੀ। ਅਤੇ ਆਹ ਜਿੰਨਾ ਵੀ ਗੰਨੇ 'ਚ ਬੇਲਾਂ ਲੱਗੀਆਂ ਹੋਈਆਂ ਨੇ, ਇਹ ਖੀਰੇ ਕੱਕੜੀ ਵਾਲੀਆਂ ਬੇਲਾਂ ਨੇ, ਦੇਖੋ ਇਹ ਵੀ ਚੱਲ ਪਈਆਂ। ਹੁਣ ਗੰਨਾ ਹੁੰਦੇ ਹੁੰਦੇ ਇਹਦੇ ਵਿੱਚ ਵੀਰੇ ਹੁਣ ਇੱਕ ਵਾਰ ਪਾਣੀ ਦੇ ਕੇ ਜਿਹੜਾ ਜੜ੍ਹਾਂ 'ਚ ਸੌਂਖਾ ਜਿਹਾ ਰਹਿ ਗਿਆ, ਦੇਖੋ ਇਹ ਸਾਰਾ ਖੁਰਪੇ ਨਾਲ ਗੁੱਡ ਕੇ ਜੜ੍ਹਾਂ ਆਲੇ ਦੁਆਲੇ ਤੋਂ ਕਹੀ ਨਾਲ ਚੱਲਣੀ, ਕਹੀ ਵਿਚਾਲੇ ਚੱਲੂਗੀ ਜਿੱਥੇ ਗੰਨਾ ਹੈ ਨਹੀਂ। ਅਤੇ ਗੁੱਡ ਕੇ ਨਾ ਇੱਕ ਵੀਰੇ ਆਪਣੇ ਰੂੜੀ ਦਾ ਢੇਰ ਪਿਆ, ਤੁਹਾਨੂੰ ਪਤਾ ਮੋਟਰ 'ਤੇ ਗੋਹੇ ਦਾ ਟਰਾਲੀ ਲਿਆ ਕੇ ਸਿੱਟੀ ਵੀ, ਇਹਦੀਆਂ ਝੋਲੀਆਂ ਭਰ ਕੇ ਬਰੀਕ ਕਰਕੇ ਇਹਨੂੰ ਪਾਵਾਂਗੇ ਆਪਾਂ ਇਹਦੇ ਵਿੱਚ ਗੰਨੇ 'ਚ। ਫਿਰ ਦੇਖੋ ਗੰਨਾ ਕੀ ਕਹਿੰਦਾ, ਇੰਨਾ ਯੂਰੀਆ ਅਤੇ ਡਾਈ ਨਹੀਂ ਮਾਰ ਕਰਦਾ ਜਿੰਨੀ ਇਹ ਮਾਰ ਕਰਦਾ ਗੰਨਾ ਆਪਣਾ, ਸੱਚੋ ਰੂੜੀ ਵਾਲਾ ਰੇਹ, ਸੌਰੀ। ਬਾਕੀ ਵੀਰੋ ਆਹ ਕਣਕ ਤੁਹਾਨੂੰ ਪਤਾ ਆ ਵਢਾਏ, ਕੰਬਾਈਨ ਚੱਲਦੀ ਦਿਖਾਤੀ ਸੀ ਸਭ ਤੋਂ ਪਹਿਲਾਂ ਪਹੇ 'ਚ ਆਪਾਂ ਨੇ ਉਹ ਵਢਾਈ ਆ ਕਣਕ, ਅਤੇ ਕਿਉਂਕਿ ਇਹ ਅਗੇਤੀ ਬੀਜੀ ਵੀ ਆ। ਇਹ ਮੇਰੇ ਖਿਆਲ 'ਚ ਬਰਬਟ ਬੀਜ ਆ, ਗੇਰੂਆਂ ਵਰਗਾ ਦਾਣੇ ਸੀ। ਅਤੇ ਬਾਕੀ ਹਲੇ ਵੀਰੋ ਤੋਲੀ ਨਹੀਂ ਹੈਗੀ, ਮੰਡੀ 'ਚ ਪਈ ਆ, ਕਿਉਂਕਿ ਗੱਲ ਨਰਮ ਦੀ ਨਹੀਂ ਹੈਗੀ, ਗੱਲ ਹੈਗੀ ਬਾਰਦਾਨੇ ਦੀ। ਹਲੇ ਬਾਰਦਾਨਾ ਵੀ ਆਇਆ ਨਹੀਂ ਸੀ, ਆੜ੍ਹਤੀਆ ਕਹਿੰਦਾ। ਅਤੇ ਆਹ ਬਰਸੀਨ ਦੇਖੋ ਕਿੱਡਾ ਕਿੱਡਾ ਗਰੋਥ ਕਰ ਚੁੱਕਿਆ, ਮੱਲ ਗਿਆ ਪੂਰਾ ਬਰਸੀਨ। ਹੁਣ ਤੁਹਾਨੂੰ ਹੋਰ ਵੀ ਦਿਖਾਈ ਦਿੰਦੇ ਹਾਂ, ਮੱਕੀ 'ਚ ਬੇਲਾਂ ਲਾਈਆਂ ਵੀਆਂ ਜਿਹੜੀਆਂ, ਉਹਨਾਂ ਦੇ ਦਿਖਾਉਂਦੇ ਫਲ ਪਿਆ ਵਾ।
ਆਹ ਦੇਖੋ, ਹੁਣ ਇਹਨੂੰ ਅੱਜ ਵੱਢੀ ਨੂੰ ਕਣਕ ਨੂੰ ਹੋ ਗਏ ਚੌਥਾ ਦਿਨ ਅੱਜ ਮੇਰੇ ਖਿਆਲ 'ਚ। ਹਾਂ, ਕਰਚਿਆਂ ਦੇ ਵਿੱਚ ਨੂੰ ਹਵਾ ਲੰਘ ਗਈ। ਕੰਚ ਵਾਂਗ ਬੋਲਦੇ ਨੇ ਵੀਰੇ ਉਹ ਕਰਚੇ, ਕੰਚ ਵਾਂਗ ਨਹੀਂ ਬੋਲਦੇ, ਪੂਰਾ ਕੰਚ ਪਿਆ ਹੁੰਦਾ ਜਿਵੇਂ। ਰੀਪਰ ਦਾ ਵੀ ਟਰੈਕਟਰ ਨਰਮਾਈ 'ਚ ਚਲਾ ਕੇ ਕੋਈ ਫਾਇਦਾ ਨਹੀਂ ਹੈਗਾ ਵੀਰੋ। ਜਿੰਨਾ ਤੁਸੀਂ ਨਰਮਾਈ 'ਚ ਮਸ਼ੀਨ ਟਰੈਕਟਰ ਚਲਾਓਗੇ, ਇੱਕ ਤਾਂ ਟਰੈਕਟਰ 'ਤੇ ਲੋਡ ਜ਼ਿਆਦਾ ਪੈ ਜਾਂਦਾ ਅਤੇ ਜਿਹੜੇ ਨਵੇਂ ਬਲੇਡ ਹੁੰਦੇ ਉਹਨਾਂ ਦੇ ਦੰਦੇ ਜਦੇ ਮਰ ਜਾਂਦੇ ਨੇ। ਜਿੰਨਾ ਸੁੱਕਾ ਲਾਣ ਹੋਊਗਾ, ਤੁਸੀਂ ਐਂ ਲਾ ਲਓ ਹਿਸਾਬ ਵੀ ਸੁੱਕੇ ਲਾਣ 'ਚ ਨਾ ਤਾਂ ਬਲੇਟਾਂ ਦੀ ਘਸਾਈ ਹੁੰਦੀ ਆ ਅਤੇ ਨਾਲੇ ਨੰਬਰ ਦੋ ਗੱਲ, ਟਰੈਕਟਰ ਦਾ ਜ਼ੋਰ ਬਿਲਕੁਲ ਨਹੀਂ ਲੱਗਦਾ, ਕਲੈਚ ਭੋਰਾ ਨਹੀਂ ਮੰਗਦਾ ਟਰੈਕਟਰ। ਨਰਮਾਈ 'ਚ ਜੇ ਚਲਾ ਦਿੰਦੇ ਆ, ਅੱਗ ਲੱਗਣ ਦਾ ਡਰ ਪਹਿਲਾ ਨੁਕਸਾਨ, ਦੂਜਾ ਨੁਕਸਾਨ ਹੁੰਦਾ ਕਲੱਚ ਪਲੇਟ ਬਹੁਤ ਚੱਕਦਾ, ਕਿ ਇੱਕ ਦੋ ਸਕਿੰਟ ਬਾਅਦ ਜਦੇ ਕਲੱਚ ਦੇਣਾ ਪੈਂਦਾ, ਜਦੇ ਕਲੱਚ ਦੇਣਾ ਪੈਂਦਾ, ਬੈਲਟਾਂ ਦਾ ਨੁਕਸਾਨ, ਬਹੁਤ ਚੀਜ਼ਾਂ, ਯਾਨੀ ਕਿ ਬਹੁਤ ਚੀਜ਼ਾਂ ਦੀ ਘਸਾਈ ਜ਼ਿਆਦਾ ਹੋਣ ਲੱਗ ਜਾਂਦੀ ਹੈ। ਜਿੰਨਾ ਸੁੱਕਾ ਲਾਣ ਹੋਊਗਾ ਟਰੈਕਟਰ ਦੇ ਬਾਅਦ ਚੇਤੇ ਵੀ ਨਹੀਂ ਹੁੰਦਾ, ਬੰਦਾ ਤਾਂ ਕਲੱਚ ਤੋਂ ਪੈਰ ਚੱਕ ਕੇ ਉਹ ਬਹਿ ਜਾਂਦਾ, ਫਿਰ ਤਾਂ ਦੂਜੇ ਗੇਅਰ 'ਚ ਪਾ ਕੇ ਲੋਚ, ਫਿਰ ਤਾਂ ਭੱਜਿਆ ਫਿਰੀ ਜਾਂਦੀ ਮਸ਼ੀਨ। ਆਹ ਬੇਲਾਂ ਦੇਖੋ ਵੀਰੋ, ਇਹ ਆਪਾਂ ਲਾਤੀਆਂ ਸੀ ਇਹਦੇ ਵਿੱਚ। ਇਹ ਵੀ ਮੇਰੇ ਖਿਆਲ 'ਚ ਚੱਪਣ ਕੱਦੂਆਂ ਦੀ ਬੇਲ ਆ। ਹਾਂ, ਆਹ ਦੇਖੋ ਚੱਪਣ ਕੱਦੂ ਲੱਗਿਆ, ਘੀਆ ਦੀ ਬੇਲ ਨਾ ਸੱਚੋ ਪੇਠੇ ਦੀ ਬੇਲ ਇਹ ਇਹ ਹੈਗੀ ਆ ਮੇਰੇ ਖਿਆਲ 'ਚ ਚੱਪਣ ਕੱਦੂਆਂ ਦੀ ਬੇਲ। ਇਹ ਪੇਠੇ ਦੀ ਬੇਲ ਆ। ਇਹ ਹੈਗੀ ਆ, ਇਹਦਾ ਫਲ ਪਏ ਤੇ ਪਤਾ ਲੱਗੂਗਾ ਕਾਹਦੀ ਬੇਲ ਆ। ਆਹ ਪੇਠੇ ਦੀ ਬੇਲ ਆ ਦੇਖੋ। ਇਹ ਮੱਕੀ ਦੇਖੋ ਕੀ ਕਹਿੰਦੀ ਆ, ਮਾਰਦੀ ਆ ਸ਼ਾਈਨਿੰਗ ਸ਼ਾਈਨਿੰਗ ਸ਼ਾਈਨਿੰਗ। ਹੁਣ ਆਹ ਦੇਖ ਲਓ ਵੀਰੋ, ਆਹ ਪੇਠੇ ਦੀ ਬੇਲ ਆ ਨਾ, ਪੇਠੇ ਦੀ ਨਹੀਂ, ਇਹ ਹੈਗੇ ਚੱਪਣ ਕੱਦੂਆਂ ਦੀ। ਆ ਦੇਖੋ ਪੈ ਰਿਹਾ ਫੁੱਲ ਆਊਗਾ, ਫਿਰ ਚੱਪਣ ਕੱਦੂ ਲੱਗੂਗਾ। ਪੇਠਾ ਤੁਹਾਨੂੰ ਦਿਖਾ ਦਿੰਦੇ ਆ ਵੀਰੋ। ਆਹ ਪੇਠੇ ਦੀ ਪਛਾਣ, ਪੱਤਾ ਦੇਖੋ ਬੁੜਾ ਜਿਹਾ ਹੁੰਦਾ ਇਹਦਾ। ਆਹ ਦੇਖੋ ਹੁਣ ਆਹ ਜਿਹੜਾ ਆਹ ਡੋਡੀ ਆ, ਇਹ ਪੇਠੇ ਲੱਗਣ ਲੱਗ ਗਏ। ਦਸ ਕੁ ਦਿਨ ਤੱਕ ਐਨ ਪੂਰੇ ਅੱਧਾ ਅੱਧਾ ਕਿੱਲੋ ਦੇ ਪੇਠੇ ਹੋ ਜਾਣਗੇ। ਬਾਕੀ ਵੀਰੋ ਸਰ੍ਹੋਂ ਲਾਈ ਸੀ, ਮੱਕੀ ਲਾਤੀ, ਹੁਣ ਗਾਹਾਂ ਮੱਕੀ ਵੀ ਆਪਣੀ ਟਾਈਮ ਨਾਲ ਆ, ਕਿਉਂਕਿ ਫਿਰ ਜੀਰੀ ਵੀ ਟਾਈਮ ਨਾਲ ਲੱਗ ਜੂਗੀ ਹੈ ਨਾ। ਅਤੇ ਛੱਬੀ ਜੀਰੀ ਲਾਉਂਦੇ, ਛੱਬੀ ਦਾ ਝਾੜ ਵੀ ਵਾਧੂ ਆ, ਠੀਕ ਆ। ਛੇ ਤੋਂ ਤਾਂ ਮਰਦੀ ਨਹੀਂ ਹੈਗੀ ਛੱਬੀ ਜੀਰੀ, ਊਸ਼ਾ ਦੀ ਬਰਾਬਰੀ ਕਰਦੀ ਆ। ਅਤੇ ਨੰਬਰ ਦੋ ਗੱਲ, ਜਿੱਥੇ ਯਾਨੀ ਕਿ ਔਲੀ 'ਚ ਬੈੱਡ 'ਚ ਟਾਂਡਾ ਨਹੀਂ ਜੰਮਿਆ ਵਾ, ਉੱਥੇ ਆਪਾਂ ਨੇ ਇਹ ਮੱਕੀ ਬੇਲਾਂ, ਸੱਚੋ ਸੌਰੀ, ਬੇਲਾਂ ਲਾਤੀਆਂ ਸੀ ਅਤੇ ਬਹੁਤ ਵਧੀਆ ਯਾਨੀ ਕਿ ਗਰੋਥ ਕਰ ਰਹੀਆਂ ਨੇ ਹੁਣ ਬੇਲਾਂ। ਬਾਕੀ ਤੁਹਾਨੂੰ ਮਿਰਚਾਂ ਦਿਖਾ ਦਈਏ ਵੀਰੋ, ਜਿਹੜੇ ਪਨੀਰੀ ਤਿਆਰ ਕਰੀ ਸੀ। ਆਹ ਦੇਖ ਲਓ, ਦੇਖੋ ਲਾਈਨ ਵਾ ਸਿਰੇ ਤੱਕ ਔਲੀਆਂ ਮਿਰਚਾਂ ਦੀਆਂ ਨੇ।
ਆਹ ਲਾਤਾ ਵੀਰੇ ਇੱਕ ਘੀ ਕੁਮਾਰ ਦਾ ਬੂਟਾ ਲਿਆ ਕੇ, ਆਹ ਦੇਖੋ ਚੱਲ ਪਿਆ, ਇਹ ਵੀ ਵਿੱਚੋਂ ਹੋਰ ਲੱਗ ਗਿਆ ਲਟਾਂ ਕੱਢਣ। ਕਿਉਂਕਿ ਇਹ ਤੁਹਾਨੂੰ ਮੈਂ ਗਮਲਾ ਦਿਖਾਉਣਾ ਜਿਹੜਾ ਇਹਦਾ ਲਾਇਆ ਵਾ ਸੀ। ਹੁਣ ਜਿਹੇ ਜਿਹੇ ਬੂਟੇ ਨੂੰ ਜਿਹੇ ਜਿਹੀ ਜਗ੍ਹਾ 'ਤੇ ਆਪਾਂ ਲਾਵਾਂਗੇ ਵੀਰੇ, ਉਹਨੇ ਉਹੀ ਜਿਹੀ ਜਗ੍ਹਾ ਉਹੀ ਜਿਹੀ ਗਰੋਥ ਕਰਨੀ ਆ। ਕਿਉਂਕਿ ਇਹ ਮੇਰਾ ਕਮਰੇ ਮੂਹਰੇ ਘਰੇ ਆਹ ਗਮਲੇ ਵਿੱਚ ਲਾ ਕੇ ਰੱਖਿਆ ਵਾ ਸੀ, ਇਹਦੇ ਵਿੱਚ ਉਹ ਡੱਬੇ 'ਚ ਸੁਰਾਖ ਮਾਰੇ ਵੀ ਸੀ। ਜਦੋਂ ਮੈਂ ਇਹਨੂੰ ਕੱਢਿਆ ਨਾ ਮਿੱਟੀ 'ਚੋਂ ਘਰੇ, ਜਦ ਇਹ ਚੱਲਣੋਂ ਹਟ ਗਿਆ, ਵਧਣੋਂ ਹਟ ਗਿਆ, ਜਦ ਜਾ ਕੇ ਮੈਂ ਜਾਂ ਕੱਢਿਆ ਇਹਦੀਆਂ ਜੜ੍ਹਾਂ ਗੁੱਛਾ ਬਣਿਆ ਵਾ ਸੀ ਪੂਰਾ ਵੀਰੋ। ਫਿਰ ਮੈਂ ਇਹਦੇ ਨਾਲ ਦੀ ਜਿਹੜੀ ਜੜ੍ਹਾਂ ਦੀ ਮਿੱਟੀ ਸੀ ਉਹ ਨਹੀਂ ਕੱਢੀ। ਉਹ ਕਿਉਂ ਨਹੀਂ ਕੱਢੀ? ਉਹ ਝਾੜੀ ਨਹੀਂ ਹੈਗੀ, ਉਹ ਉੱਕਣੇ ਮੈਂ ਟੋਆ ਪੱਟ ਕੇ ਨਾਲੇ ਮਿੱਟੀ ਉੱਕਣੇ ਰੱਖਤੀ, ਗੁੱਛਾ ਜੜ ਹਿਲਾਈ ਨਹੀਂ ਹੈਗੀ ਅਤੇ ਗਰੋਥ ਲੱਗ ਗਈ ਕਰਨ। ਘੀ ਕੁਮਾਰ ਦਾ ਬੂਟਾ। ਇਹ ਘੀ ਕੁਮਾਰ ਦੇ ਬੂਟੇ ਦਾ ਵੀਰੋ ਇਹ ਫਾਇਦਾ ਹੈ ਕਿ ਜਦੋਂ ਆਪਣੇ ਮਾੜੇ ਮੋਟੇ ਵਾਲ ਵੂਲ ਝੜਨ ਲੱਗ ਜਾਣ ਨਾ ਸਿਰ ਦੇ, ਤਾਂ ਆਪਾਂ ਵੀਹ ਤਰ੍ਹਾਂ ਦੇ ਤੇਲ ਲਾਉਂਦੇ ਹਾਂ, ਪਰ ਉਹ ਤੇਲ ਕਈ ਵਾਰ ਬੈਨੀਫਿਟ ਨਹੀਂ ਪੈਂਦੇ ਹੈ ਨਾ, ਕਈ ਵਾਰ ਸਾਈਡ ਇਫੈਕਟ ਪੈ ਜਾਂਦਾ ਕੋਈ। ਇਹ ਵੀਰੋ ਔਰਗੈਨਿਕ ਆ ਸਾਰਾ। ਔਰਗੈਨਿਕ ਕਿਵੇਂ? ਇਹਦੇ ਨਾਲ ਜਦੋਂ ਨਹਾਉਣਾ ਆਪਾਂ ਨੇ, ਨਹਾਉਣ ਤੋਂ ਪਹਿਲਾਂ ਘੰਟਾ ਪਹਿਲਾਂ ਇਹਨੂੰ ਛਿੱਲ ਕੇ ਚੰਗੀ ਤਰ੍ਹਾਂ ਇਹਦੇ ਕੰਡੇ ਕੁੰਡੇ ਉਤਾਰ ਕੇ ਇਹਦਾ ਜੂ ਉਹ ਗੁੱਦ ਜੀ ਸਿਰ 'ਤੇ ਘੁਮਾਈ ਆ, ਸਿਰ ਨੂੰ ਝੱਸ ਮਲੀ ਆ, ਅਤੇ ਇੱਕ ਤਾਂ ਖੁਸ਼ਕੀ ਚੱਕੀ ਜਾਂਦੀ ਆ ਵਾਲਾਂ ਦੀ ਸਿਰ ਦੀ। ਅਤੇ ਨੰਬਰ ਦੋ ਗੱਲ, ਤੇਲ ਲਾਉਣ ਦੀ ਲੋੜ ਨਹੀਂ ਹੈਗੀ ਨਹਾ ਕੇ, ਦਸ ਦਿਨ ਤਾਂ ਲੋੜ ਹੀ ਨਹੀਂ ਹੈਗੀ ਤੇਲ ਲਾਉਣ ਦੀ, ਕਿਉਂਕਿ ਸਿਰ ਸ਼ਾਈਨਿੰਗ 'ਚ ਆਪੇ ਹੋ ਜਾਂਦਾ ਹੁੰਦਾ। ਅਤੇ ਵੀਰੋ ਆਪਾਂ ਭਰਿੰਡੀਆਂ 'ਚ ਪਾਣੀ ਪਾਉਣ ਆਏ ਸੀ, ਪਾ ਤੇ ਤਿੰਨ ਪੰਪ ਲਾ ਤੇ, ਅਤੇ ਹੁਣ ਆਪਾਂ ਚੱਲੇ ਘਰ ਨੂੰ, ਰੋਟੀ ਪਾਣੀ ਛਕਦੇ ਹਾਂ ਜਾ ਕੇ। ਆਹ ਹੈਗੀ ਆ ਗੱਡੀ ਮੋਟਰ 'ਤੇ ਆਉਂਦੀ, ਅਤੇ ਤੁਹਾਨੂੰ ਰਾਸਤੇ ਦਿਖਾਉਂਦੇ ਹਾਂ ਫਸਲਾਂ ਦਾ ਹਾਲ, ਕੀ ਗੱਲਬਾਤ ਆ ਕੀ ਨਹੀਂ, ਕਿੰਨੇ ਕੁ ਦਿਨ ਤੱਕ ਮਸ਼ੀਨਾਂ ਚੱਲ ਪੈਣਗੀਆਂ। ਵੈਸੇ ਤਾਂ ਮਸ਼ੀਨਾਂ ਚੱਲੇ ਪਈਆਂ ਸੀ ਦੋ ਦਿਨ ਤਿੰਨ ਦਿਨ ਪਹਿਲਾਂ ਚੱਲ ਪਿਆ ਸੀ ਨੇ ਵਢਾਈ ਹੋਆ ਚਾਰ ਦਿਨ ਪਹਿਲਾਂ। ਤੁਸੀਂ ਐਂ ਲਾ ਲਓ ਹਿਸਾਬ ਵੀ ਆਹ ਜਿਹੜਾ ਮੌਸਮ ਆ ਇਹਨੇ ਕੰਮ ਖਰਾਬ ਕਰਤਾ, ਤਾਂ ਕੰਬਾਈਨਾਂ ਕਮੂਨਾਂ ਰੁਕ ਗਈਆਂ, ਨਹੀਂ ਹੁਣ ਨੂੰ ਤਾਂ ਅੱਧਾ ਏਰੀਆ ਚੱਕਿਆ ਜਾਂਦਾ। ਵੀ ਬੱਦਲਬਾਈ ਇੱਕੋ ਲੱਖ 'ਤੇ ਸ਼ਾਮ ਜੀ ਨੂੰ ਚੜ੍ਹ ਕੇ ਆ ਜਾਂਦੀ ਆ, ਦਿਨ 'ਚ ਧੁੱਪ ਹੁੰਦੀ ਆ। ਹੁਣ ਜਿਹੜੀ ਰਾਤ ਨੂੰ ਮਾੜੀ ਮੋਟੀ ਕਣ ਮਣਕਣੀ ਆ ਉਹ ਬਾਰਾਂ ਵਜੇ ਤੱਕ ਊਂ ਸੁੱਕਦੀ ਆ। ਇੱਕ ਆਹ ਚੀਜ਼ ਵੀਰੇ ਦੇਖੋ ਗੌਰ ਨਾਲ, ਆਹ ਬਰਸੀਨ ਨੂੰ ਪਤਾ ਨਹੀਂ ਕੀ ਹੋ ਗਿਆ, ਡੱਬ ਜਿਹੇ ਪੈਣ ਲੱਗ ਗਏ ਪੱਤਿਆਂ 'ਚ। ਦੂਰ ਤੋਂ ਤਾਂ ਐਂ ਲੱਗਦਾ ਜਿਵੇਂ ਸਪਰੇਅ ਕਰੀ ਵੀ ਹੁੰਦੀ ਆ ਕਿਸੇ ਨੇ, ਪਰ ਇਹ ਸਪਰੇਅ ਨਹੀਂ ਕਰੀ ਵੀ। ਆਹ ਲਾਈਆਂ ਮੈਨੇ ਵੀਰੇ ਸਿਰੇ 'ਤੇ ਬੇਲਾਂ ਆਪਾਂ ਪੇਠੇ ਦੀਆਂ, ਦੇਖੋ ਕਿਆ ਟੌਪ ਟੌਪ ਦੀਆਂ ਬੇਲਾਂ ਨੇ। ਇਹ ਹੁਣ ਤਾਂ ਵੀਰੇ ਆਪਾਂ ਨੇ ਔੜ ਜਿਹੀਆਂ ਲੱਗਦੀਆਂ ਨੇ ਬੇਲਾਂ, ਜਦੋਂ ਇਹਨੂੰ ਫਲ ਪੈਂਦਾ ਨਾ, ਜਦੋਂ ਫਲ ਉਤਰਦਾ ਫਿਰ ਐਂ ਦੇਖ ਲਓ ਵੀ ਥੈਲਿਆਂ ਦੇ ਥੈਲੇ ਭਰਦੇ ਨੇ ਸਬਜ਼ੀ ਦੇ। ਫਿਰ ਤਾਂ ਇੱਕ ਬੰਦਾ ਤੋੜਨ 'ਤੇ ਹੁੰਦਾ, ਇੱਕ ਬੰਦਾ ਚੱਕ ਕੇ ਰੱਖਣ 'ਤੇ ਹੁੰਦਾ। ਦੇਖ ਲਓ ਵੀਰੋ ਕਣਕਾਂ ਦੇ ਰੁੱਖ ਬਦਲ ਗਏ, ਖੜਕ ਰਹੀਆਂ ਨੇ ਜਿਵੇਂ ਕੰਚ ਖੜਕਦਾ ਹੁੰਦਾ।
ਆਹੀ ਚੀਜ਼ਾਂ ਨੇ ਵੀਰੇ ਉਹ। ਹੁਣ ਉਰੇ ਆ ਕੇ ਮਾਰ ਪੈ ਜਾਂਦੀ ਹੈ ਕਈ ਵਾਰ ਕਿਸਾਨ ਨੂੰ, ਰੱਬ ਦਾ ਕੋਈ ਪਤਾ ਨਹੀਂ, ਜਿਵੇਂ ਇਹ ਡੋਕੇ ਜਿਹੇ ਕਰੀ ਜਾਂਦਾ, ਮੀਂਹ ਆ ਖੜਕਾ ਖੜਾ ਹੁੰਦਾ ਰਾਤ ਨੂੰ। ਬਸ ਆ ਪੰਦਰਾਂ ਵੀਹ ਦਿਨ ਮੀਂਹ ਨਾ ਪਾਵੇ ਤੇ ਉਹ ਲੋਕਾਂ ਦੀਆਂ ਤੂੜੀਆਂ ਵੀ ਚੱਕੀ ਜਾਣਗੀਆਂ, ਕਣਕਾਂ ਵੀ ਚੱਕੀ ਜਾਣਗੀਆਂ, ਫੇਰ ਖੇਤ ਵਿਹਲੇ ਹੁੰਦੇ, ਜਿੰਨੀ ਮਰਜ਼ੀ ਤਰੋਪਤੀ ਕਰੀ ਜਾਵੇ। ਇੱਕ ਆਹ ਕੁੱਤੀ ਵੀਰੋ ਰਸਤੇ ਮੈਨੂੰ ਪੈਂਦੀ ਆ, ਕਿਉਂਕਿ ਇਹ ਵੱਢਦੀ ਆ, ਕਿਉਂਕਿ ਇਹ ਸੂਈ ਵੀ ਆ। ਹਾਂ ਮੋਤੀ, ਹਾਂ, ਕਿੱਥੇ ਨੇ ਤੇਰੇ ਕਤੂਰੇ? ਰੋਟੀ ਲੈ ਕੇ ਪਾਵਾਂ? ਰੋਟੀ ਲੈ ਕੇ ਪਾਉਂਗਾ, ਠੀਕ ਆ? ਬਹਿ ਜਾ, ਆ ਜਾ। ਜੇ ਤਾਂ ਵੀਰੇ ਮੋਟਰਸਾਈਕਲ ਹੁੰਦਾ, ਮੈਂ ਭਜਾਇਆ ਹੁੰਦਾ, ਫਿਰ ਤਾਂ ਇਹ ਪੈਂਦੀ ਬਹੁਤ ਕਸੁੱਤੀ। ਇਹਦੇ ਲਵੇ ਨੂੰ ਹੌਲੀ ਕਰਕੇ ਰੋਕ ਕੇ ਕੱਢ ਲੈ ਚੀਜ਼, ਫਿਰ ਨਹੀਂ ਕੁਛ ਵੀ ਕਹਿੰਦੀ ਹੈਗੀ ਕੁੱਤੀ।